ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਆਪਾਂ ਨੂੰ ਕੁਛ ਕੁ ਦਿਨ ਪਹਿਲਾਂ ਇੱਕ ਵਿਚਾਰਾਂ ਦੀ ਸਾਂਝ ਪਾਈ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਸੰਵਿਧਾਨ ਨਾਲ ਤੁਹਾਨੂੰ ਰੂਬਰੂ ਕਰਾਂਗੇ ਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਕੀ ਲਿਖਿਆ ਹੋਊ ਜਾਂ ਕੀ ਉਹਦੀਆਂ ਵਿਸ਼ੇਸ਼ਤਾਵਾਂ ਹੋਣਗੀਆਂ, ਉਹ ਤੁਹਾਨੂੰ ਆਪਾਂ ਸਭ ਕੁਝ ਦੱਸਾਂਗੇ। ਸੋ ਤੁਹਾਨੂੰ ਅੱਜ ਦਰਸ਼ਨ ਕਰਾਉਣਾ ਭਾਰਤ ਦੇ ਸੰਵਿਧਾਨ ਦੇ। ਸੋ ਇਹ ਭਾਰਤ ਦਾ ਸੰਵਿਧਾਨ ਹੈ, ਇਹਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਲਿਖਿਆ ਤੇ ਇਸ ਸੰਵਿਧਾਨ ਦੇ ਅੰਦਰ ਤੁਹਾਨੂੰ ਉਹ ਸਾਰੇ ਹੱਕ ਲੈ ਕੇ ਦਿੱਤੇ ਜੋ ਤੁਹਾਡੇ ਮੁੱਢਲੇ ਜੀਵਨ ਦੇ ਲਈ, ਤੁਹਾਡੇ ਜੀਵਨ ਦੇ ਨਿਰਵਾਹ ਲਈ ਬੜੇ ਜ਼ਰੂਰੀ ਨੇ। ਤੇ ਕਈ ਲੋਕਾਂ ਦੇ ਹਜੇ ਮਨ ਦੇ ਵਿੱਚ ਇਹ ਰਾਏ ਆ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਇਹ ਸਿਰਫ ਇੱਕ ਤਬਕੇ ਦਾ। ਮੈਂ ਸਾਰਿਆਂ ਨੂੰ ਇਹ ਗੱਲ ਹੱਥ ਜੋੜ ਕੇ ਅਪੀਲ ਕਰਦਾ ਕਿ ਭਾਰਤ ਦਾ ਸੰਵਿਧਾਨ ਭਾਰਤ ਦੇ ਲੋਕਾਂ ਦਾ, ਉਹਨਾਂ ਦੇ ਵਿਚਾਰਾਂ ਦਾ, ਉਹਨਾਂ ਦੇ ਕੰਮਾਂ ਦੇ ਵਿੱਚ ਆਉਣ ਵਾਲਾ ਸੰਵਿਧਾਨ ਹੈ। ਜੋ ਤੁਹਾਡੇ ਘਰੇਲੂ ਕੰਮ ਚੱਲਦੇ ਨੇ ਨਾ, ਉਹ ਇਸ ਸੰਵਿਧਾਨ ਦੇ ਵਿੱਚ ਸਭ ਕੁਝ ਦਰਜ ਕੀਤੇ ਗਏ ਨੇ ਤੇ ਤੁਹਾਡੇ ਮੌਲਿਕ ਅਧਿਕਾਰ ਕੀ ਨੇ ਉਹ ਵੀ ਸਭ ਕੁਝ ਦਰਸਾਏ ਗਏ ਨੇ ਤੇ ਤੁਹਾਨੂੰ ਕਿੰਨਾ ਅਧਿਕਾਰਾਂ ਦੀ ਲੋੜ ਪਈ ਆ ਜਾਂ ਲੋੜ ਪੈਂਦੀ ਹੈ ਉਹ ਵੀ ਇਸ ਸੰਵਿਧਾਨ ਦੇ ਵਿੱਚ ਦਿੱਤਾ ਗਿਆ ਵਾ। ਸੋ ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਭਾਰਤ ਦੇ ਸੰਵਿਧਾਨ ਨੂੰ ਬਣਾਉਣ ਦੀ ਲੋੜ ਕਿਉਂ ਪਈ? ਕਿਉਂਕਿ ਜਿਹੜੇ ਵੱਡੇ ਤਬਕੇ ਸੀ ਉਹਨਾਂ ਨੇ ਛੋਟੇ ਤਬਕਿਆਂ ਨੂੰ ਦੱਬ ਰੱਖਿਆ ਸੀਗਾ ਤੇ ਜਿਹਦੇ ਕਰਕੇ ਇਸ ਸੰਵਿਧਾਨ ਨੂੰ ਲਿਖਣਾ ਪਿਆ ਤੇ ਇਸ ਸੰਵਿਧਾਨ ਦੀ ਲੋੜ ਪਈ। ਤੇ ਅੱਜ ਹੋ ਸਕਦਾ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਵੇ, ਤਾਂ ਇਸ ਸੰਵਿਧਾਨ ਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਜਿਹਦੇ ਵਿੱਚ ਕੀ ਕੀ ਲਿਖਿਆ ਹੋਇਆ ਤੇ ਕੀ ਕੀ ਲੋੜ ਪਈ। ਤੇ ਸੰਵਿਧਾਨ ਦੇ ਨਿਰਮਾਤਾ ਸੀ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸੀ ਤੇ ਜਿਹੜੀ ਇਹ ਸਭਾ ਸੀ ਉਹਦੇ ਚੇਅਰਮੈਨ ਸੀ ਰਜਿੰਦਰ ਪ੍ਰਸਾਦ ਤੇ ਜਿਹੜੀ ਸੰਵਿਧਾਨ ਦੀ ਖਰੜਾ ਕਮੇਟੀ ਦੇ ਚੇਅਰਮੈਨ ਸੀ ਉਹ ਬਾਬਾ ਸਾਹਿਬ ਖੁਦ ਭੀਮ ਰਾਓ ਅੰਬੇਦਕਰ ਸੀ ਤੇ ਖਰੜਾ ਕਮੇਟੀ ਦੇ ਮੈਂਬਰ ਸੀ doctor B R Ambedkar chairman, N Madhav Rao, Syed Saadulla, Alladi Krishnaswami Aiyar, S N Mukherjee, Jugal Kishore Khanna, Kewal Krishan office ਅਧਿਕਾਰੀ। ਸੋ ਉਸ ਤੋਂ ਬਾਅਦ ਆਪਾਂ ਇਸ ਸੰਵਿਧਾਨ ਦੇ ਬਾਰੇ ਹੋਰ ਤੁਹਾਡੇ ਨਾਲ ਗੱਲਾਂ ਕਰਾਂਗੇ ਕਿ ਸੰਵਿਧਾਨ ਦੇ ਵਿੱਚ ਕੀ ਕੀ ਲਿਖਿਆ ਹੋਇਆ ਤੇ ਕੀ ਕੀ ਚੀਜ਼ਾਂ ਜੋ ਸੰਵਿਧਾਨ ਨੂੰ ਸਰਬਉੱਤਮ ਬਣਾਉਂਦੀਆਂ ਨੇ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਦੱਸਾਂਗੇ ਕਿ ਸੰਵਿਧਾਨ ਸਰਵਉੱਚ ਸ਼ਕਤੀ ਦਾ ਸੋਮਾ ਕਿਉਂ ਆ। ਜਿਸ ਤਰ੍ਹਾਂ ਪਰਿਵਾਰ ਦੇ ਅਲੱਗ-ਅਲੱਗ ਉਮਰਾਂ, ਰੁਚੀਆਂ ਅਤੇ ਚਾਹਵਾਂ ਰੱਖਣ ਵਾਲੇ ਮੈਂਬਰਾਂ ਨੂੰ ਇੱਕ ਛੱਤ ਹੇਠ ਰੱਖਣ ਤੇ ਉਹਨਾਂ ਦੇ ਜੀਵਨ ਨੂੰ ਸੁਖਾਵਾਂ ਅਤੇ ਖੁਸ਼ਹਾਲ ਬਣਾਉਣ ਲਈ ਪਹਿਲਾਂ ਤੋਂ ਚੱਲਿਆ ਆ ਰਿਹਾ ਸਦਾਚਾਰੀ ਜਾਬਤਾ ਕੰਮ ਕਰਦਾ ਹੈ। ਪਰਿਵਾਰ ਦੇ ਮੁਖੀਆਂ ਦੇ ਛੋਟੇ ਬੱਚੇ, ਜਵਾਨ ਮੁੰਡੇ, ਕੁੜੀਆਂ, ਨੂੰਹਾਂ, ਜਮਾਈਆਂ ਪ੍ਰਤੀ ਕੀ ਫਰਜ਼ ਨੇ, ਕੀ ਜ਼ਿੰਮੇਵਾਰੀਆਂ ਨੇ, ਜਵਾਬ ਉਹਨਾਂ ਦੇ ਮੁਖੀਆਂ ਪ੍ਰਤੀ ਆਪਸ ਵਿੱਚ ਕੀ ਫਰਜ਼ ਤੇ ਜ਼ਿੰਮੇਵਾਰੀਆਂ ਨੇ। ਉਸੇ ਤਰ੍ਹਾਂ ਦੇਸ਼ ਪੱਧਰ ਦੇ ਉੱਥੇ ਅਲੱਗ-ਅਲੱਗ ਧਰਮਾਂ, ਜਾਤੀਆਂ ਸੱਭਿਆਚਾਰਾਂ ਅਤੇ ਭਾਸ਼ਾਵਾਂ ਵਾਲੇ ਵਸਨੀਕਾਂ ਨੂੰ ਅਮਨ ਸ਼ਾਂਤੀ ਨਾਲ ਇਕਜੁੱਟ ਰੱਖਣ ਲਈ ਦੇਸ਼ ਦਾ ਸੰਵਿਧਾਨ ਕੰਮ ਕਰਦਾ। ਅਜਿਹਾ ਸੰਵਿਧਾਨ ਕਾਨੂੰਨੀ ਜ਼ਾਬਤਾ ਇੱਥੋਂ ਤੋਂ ਪਹਿਲਾਂ ਰਾਜਿਆਂ, ਹਾਕਮਾਂ ਤੇ ਬਾਹਰੋਂ ਆ ਕੇ ਹਕੂਮਤ ਕਰਨ ਵਾਲਿਆਂ ਤੇ ਬਾਦਸ਼ਾਹ ਦੇ ਸਮਿਆਂ ਵਿੱਚ ਚੱਲਦਾ ਰਿਹਾ। ਅੱਜ ਦੀ ਲੋਕਤੰਤਰੀ ਰਾਜ ਵਿੱਚ ਚੱਲ ਰਹੇ ਇਸ ਦੇ ਨਾ ਹੋਣ ਨੂੰ ਅਰਾਜਕਤਾ ਕਿਹਾ ਜਾਂਦਾ, ਜਿਸ ਵਿੱਚ ਕੇਵਲ ਧੱਕੜਸ਼ਾਹਾਂ ਦਾ ਹੀ ਰਾਜ ਚੱਲਦਾ ਸੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਰਤ ਦੇ ਸੰਵਿਧਾਨ ਨੂੰ ਲਿਖਣ ਦੀ ਲੋੜ ਇਸ ਲਈ ਪਈ ਕਿਉਂਕਿ ਜਿਹੜੇ ਬਹੁ ਗਿਣਤੀ ਤਬਕੇ ਸੀ, ਉਹਨਾਂ ਨੇ ਘੱਟ ਗਿਣਤੀ ਨੂੰ ਤੋਂ ਦਬਾ ਰੱਖਿਆ ਸੀ ਅਤੇ ਉਹਨਾਂ ਨੂੰ ਕਦੇ ਮੂਹਰੇ ਨਹੀਂ ਆਉਣ ਦਿੱਤਾ, ਅੱਗੇ ਨਹੀਂ ਆਉਣ ਦਿੱਤਾ। ਇਸ ਕਰਕੇ ਇਸ ਭਾਰਤ ਦੇ ਸੰਵਿਧਾਨ ਨੂੰ ਲਿਖਣ ਦੀ ਜ਼ਰੂਰਤ ਪਈ, ਲਿਖਣਾ ਪਿਆ ਭਾਰਤ ਦੇ ਸੰਵਿਧਾਨ ਨੂੰ, ਅਤੇ ਫਿਰ ਇਸ ਨੂੰ ਸੰਵਿਧਾਨ ਨੂੰ ਲਾਗੂ ਵੀ ਕਰਾਉਣਾ ਪਿਆ। ਅਤੇ ਉਸ ਤੋਂ ਬਾਅਦ ਸੰਵਿਧਾਨ ਬਣਾਉਣ ਵਾਲੇ ਕਿਸੇ ਵਿਸ਼ੇਸ਼ ਧਰਮ, ਜਾਤ, ਤਬਕੇ ਜਾਂ ਵਿਚਾਰਧਾਰਾ ਰੱਸੀ ਨਾਲ ਬੰਨੇ ਹੋਏ ਜਨੂੰਨੀ ਬੰਦੇ ਨਹੀਂ ਸੀ। ਸੰਵਿਧਾਨ ਨੂੰ ਕਿਸੇ ਜਾਤੀ, ਧਰਮ ਜਾਂ ਕਿਸੇ ਮਜ਼ਹਬ ਵਿੱਚ ਨਹੀਂ ਬੰਨਿਆ ਗਿਆ। ਉਹ ਕਿਸੇ ਖਾਸ ਮਜ਼ਹਬ ਦੇ ਨਾਲ ਜਾਂ ਖਾਸ ਧਰਮ ਦੇ ਨਾਲ ਜੁੜ ਕੇ ਸੰਵਿਧਾਨ ਨੂੰ ਨਹੀਂ ਲਿਖਿਆ ਉਹਨਾਂ ਨੇ। ਇਹ ਸੰਵਿਧਾਨ ਜਨਤਾ ਦੇ ਚੋਣਵੇਂ, ਬੁੱਧੀਮਾਨ, ਮੁਦੱਬਰ, ਮਹਾਂਗਿਆਨੀ ਨੇਤਾਵਾਂ ਦੀ ਟੀਮ ਨੂੰ ਕਹਿ ਦਿੱਤਾ ਜਾਵੇ, ਇੱਕ ਅਕਥਨੀ ਨਹੀਂ ਹੋਵੇਗੀ ਕਿ ਜਿਸ ਦਾ ਇੱਕੋ ਇੱਕ ਉਦੇਸ਼ ਦੇਸ਼ ਦੀ ਲੰਮੀ ਗੁਲਾਮੀ ਦੇ ਦੌਰ ਦੀਆਂ ਤਰੁੱਟੀਆਂ, ਖੁਰਾਫਾਤਾਂ, ਖਰਾਬੀਆਂ ਅਤੇ ਗਲਤੀਆਂ ਨੂੰ ਦੂਰ ਕਰਕੇ ਉਸ ਨੂੰ ਦੁਨੀਆ ਦੇ ਹੋਰ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਵਿੱਚ ਇੱਕ ਸ਼ਕਤੀਸ਼ਾਲੀ, ਮਜ਼ਬੂਤ ਅਤੇ ਖੁਸ਼ਹਾਲ ਦੇਸ਼ ਬਣਾਉਣਾ ਹੈ। ਸੋ ਸੰਵਿਧਾਨ ਨੂੰ ਜਿਸ ਲਫ਼ਜ਼ਾਂ ਦੇ ਵਿੱਚ ਲਿਖਿਆ ਗਿਆ, ਜਿੰਨੇ ਇਹਦੇ ਵਿੱਚ ਆਰਟੀਕਲ ਲਿਖੇ ਗਏ, ਉਹਦੇ ਹਰ ਇੱਕ ਆਰਟੀਕਲ ਦੇ ਵਿੱਚ ਤੁਹਾਡੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਗਿਆ। ਤੁਹਾਡੇ ਹੱਕਾਂ ਦੇ ਰਾਖਵੇਂ ਕਰਨ ਲਈ, ਤੁਹਾਡੇ ਹੱਕਾਂ ਨੂੰ ਮਜ਼ਬੂਤ ਬਣਾਉਣ ਲਈ ਸੰਵਿਧਾਨ ਦੇ ਵਿੱਚ ਆਰਟੀਕਲ ਲਿਖੇ ਗਏ ਨੇ, ਧਾਰਾਵਾਂ ਲਿਖੀਆਂ ਗਈਆਂ ਨੇ। ਜਿਨ੍ਹਾਂ ਸ਼ਬਦ ਸਿਧਾਂਤਾਂ ਦਾ ਵਰਣਨ ਜਾਂ ਉਦੇਸ਼ਕਾਂ ਰਾਹੀਂ ਸੰਵਿਧਾਨ ਨੂੰ ਸ਼ੁਰੂ ਕੀਤਾ ਗਿਆ, ਉਸ ਤੋਂ ਪਹਿਲਾਂ ਪਤਾ ਲੱਗ ਜਾਂਦਾ ਕਿ ਭਾਰਤ ਵਿੱਚ ਇੱਕ ਧਰਮੀ ਦੇਸ਼ ਰਾਜ ਨਹੀਂ, ਸਗੋਂ ਇੱਕ ਸਰਬ ਸੱਤਿਆਧਾਰੀ ਰਾਜ ਹੋਣ ਦੇ ਨਾਲ ਨਾਲ ਸਮਾਜਵਾਦੀ, ਧਰਮ ਨਿਰਪੱਖ ਅਤੇ ਲੋਕਤੰਤਰੀ ਗਣਰਾਜ ਵੀ ਹੈ। ਇਸ ਨੂੰ ਅਪਣਾਉਣ ਵਾਲੇ ਲੋਕ ਅਸੀਂ ਆਪ, we the people of India ਹਾਂ, ਜੋ ਨਾ ਅਸਮਾਨੋਂ ਉਤਰੇ ਹਾਂ ਤੇ ਨਾ ਹੀ ਕਿਸੇ ਗੈਰ ਮੁਲਕ ਦੀ ਤਾਕਤ ਨੇ ਬਣਾ ਕੇ ਸਾਨੂੰ ਇੱਥੇ ਭੇਜਿਆ ਹੈ। ਇਸ ਵਿੱਚ ਦਰਜ ਤਿੰਨ ਸੌ ਪਚਾਨਵੇਂ ਧਾਰਾਵਾਂ, ਦਸ ਸੂਚੀਆਂ ਤੇ ਕੁਝ ਜ਼ਿੰਮੀਆਂ ਤੇ ਪੂਰੀ ਬਹਿਸ ਕਰਕੇ ਜਿਰ੍ਹਾ ਤੋਂ ਬਾਅਦ ਤਿੰਨ ਸਾਲਾਂ ਦੀ ਕਰੜੀ ਮਿਹਨਤ ਮੁਸ਼ੱਕਤ ਮਗਰੋਂ ਛੱਬੀ ਜਨਵਰੀ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਖਰੀ ਰੂਪ ਵਿੱਚ ਪਾਸ ਕੀਤਾ ਗਿਆ। ਜਿਹੜਾ ਸੰਵਿਧਾਨ ਨੂੰ ਆਖਰੀ ਰੂਪ ਵਿੱਚ ਪਾਸ ਕੀਤਾ ਗਿਆ, ਉਹ ਤਿੰਨ ਸਾਲ ਦੀ ਕਰੜੀ ਮਿਹਨਤ ਤੋਂ ਬਾਅਦ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਖਰੀ ਰੂਪ ਵਿੱਚ ਪਾਸ ਕੀਤਾ ਗਿਆ ਕਿ ਹੁਣ ਇਹ ਸੰਵਿਧਾਨ ਲੋਕਾਂ ਸਾਹਮਣੇ ਲਿਆਉਣ ਲਈ ਤਿਆਰ ਆ।
ਤੇ ਉਸ ਤੋਂ ਬਾਅਦ ਸੰਵਿਧਾਨ ਕੀ ਹੈ, ਦੇਸ਼ ਨੂੰ ਨਵੇਂ ਸਿਰਿਓਂ ਉਸਾਰਨ ਵਿੱਚ ਇਸ ਦੀ ਭੂਮਿਕਾ ਕੀ ਹੈ, ਭਾਰਤ ਵਿੱਚ ਕਿਸ ਪ੍ਰਕਾਰ ਦੀ ਸਰਕਾਰ ਹੋਣੀ ਚਾਹੀਦੀ ਹੈ, ਦੇਸ਼ ਦੇ ਦਰਪੇਸ਼ ਸਮੱਸਿਆਵਾਂ, ਉਹਨਾਂ ਦੇ ਸਮਾਧਾਨ ਲਈ ਪ੍ਰਾਵਧਾਨ, ਨੇਮ ਕਾਨੂੰਨ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਭ ਸਵਾਲਾਂ ਮੁੱਦਿਆਂ ਵਿਸਤਾਰਪੂਰਵਕ ਜਾਣਕਾਰੀ ਸੰਵਿਧਾਨ ਦੇ ਵਿੱਚ ਦਿੱਤੀ ਆ। ਬਾਬਾ ਸਾਹਿਬ ਜੋ ਦੋ ਭਾਸ਼ਣਾਂ ਤੋਂ ਜਾਣਨਾ ਬਹੁਤ ਜ਼ਰੂਰੀ ਹੈ, ਜੋ ਉਹਨਾਂ ਨੇ ਸੰਵਿਧਾਨ ਦੇ ਵਿੱਚ ਸੰਵਿਧਾਨ ਖਰੜਾ ਕਮੇਟੀ ਦੇ ਚੇਅਰਮੈਨ ਹੈਸੀਅਤ ਦੇ ਵਜੋਂ ਰੱਖੇ ਸਨ। ਪਹਿਲਾ ਭਾਸ਼ਣ ਸਭਾ ਵਿੱਚ ਖਰੜਾ ਪੇਸ਼ ਕਰਨ ਲੱਗਿਆ ਚਾਰ ਨਵੰਬਰ ਉੱਨੀ ਸੌ ਅਠਤਾਲੀ ਨੂੰ ਅਤੇ ਦੂਜਾ ਸੰਵਿਧਾਨ ਦਾ ਆਖਰੀ ਰੂਪ ਪੇਸ਼ ਕਰਦਿਆਂ ਪੱਚੀ ਨਵੰਬਰ ਉੱਨੀ ਸੌ ਉਣੰਜਾ ਨੂੰ ਦਿੱਤਾ ਗਿਆ। ਪਹਿਲੇ ਦੀਆਂ ਮੁੱਖ ਵਿਸ਼ੇਸ਼ਤਾਵਾਂ ਸੀ ਕਿ ਅਮਰੀਕਾ ਦੀ ਰਾਸ਼ਟਰ ਸ਼ਾਸਨ ਪ੍ਰਣਾਲੀ ਦੇ ਮੁਕਾਬਲੇ ਵਿੱਚ ਇੰਗਲੈਂਡ ਦੀ ਸ਼ਾਸਨ ਪ੍ਰਣਾਲੀ ਵਿੱਚੋਂ ਕਿਹੜੀ ਲਾਭਦਾਇਕ ਹੈ? ਕੀ ਸੰਵਿਧਾਨ ਦੂਜੇ ਦੇਸ਼ਾਂ ਦੀ ਨਕਲ ਹੈ? ਕੀ ਭਾਰਤ ਵਿੱਚ ਲੋਕਤੰਤਰ ਨਵਾਂ-ਨਵਾਂ ਹੋਣ ਕਰਕੇ ਲੋਕਾਂ ਵਿੱਚ ਸੰਵਿਧਾਨਿਕ ਨੈਤਿਕਤਾ ਦੀ ਘਾਟ ਹੋ ਸਕਦੀ ਹੈ? ਭਾਰਤ ਲਈ ਪੁਰਾਣੇ ਖਾਸ ਪ੍ਰਕਾਰ ਦੇ ਪੰਚਾਇਤੀ ਸਿਸਟਮ ਦੇ ਮੁਕਾਬਲੇ ਵਿਅਕਤੀ ਕੇਂਦਰਿਤ ਸਿਸਟਮ ਕਿਉਂ ਜ਼ਰੂਰੀ ਹੈ? ਬਾਬਾ ਸਾਹਿਬ ਅਨੁਸਾਰ ਉਸ ਸਮੇਂ ਪਿੰਡਾਂ ਸਿਵਾਏ ਸਥਾਨਕ ਦਕਿਆਨੂਸੀ ਮਾਨਸਿਕਤਾ, ਅਗਿਆਨਤਾ, ਤੰਗ ਦਿਲੀ ਅਤੇ ਫਿਰਕਾ ਪ੍ਰਸਤੀ ਦੇ ਅੱਡਿਆਂ ਤੋਂ ਵਾਧੂ ਹੋਰ ਕੁਝ ਵੀ ਨਹੀਂ ਸੀ। ਤੇ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਕਿ ਸੰਵਿਧਾਨ ਦੇ ਵਿੱਚ ਜਿੰਨੀਆਂ ਧਾਰਾਵਾਂ ਨੇ, ਉਹਨਾਂ ਦੇ ਵਿੱਚ ਤੁਹਾਡੇ ਲਈ ਕੀ ਹੈ। ਹੁਣ ਪਹਿਲਾਂ ਆਪਾਂ ਦੋ ਸ਼ਬਦ ਇਸ ਸੰਵਿਧਾਨ ਦੇ ਲਈ ਲਿਖਾਂ ਪੜ੍ਹਾਂਗੇ ਜੋ ਤੁਹਾਡੇ ਅੰਦਰ ਆਤਮ ਵਿਸ਼ਵਾਸ ਨੂੰ ਜਗਾ ਦੇਣਗੇ। ਕੀ ਲਿਖਿਆ ਵੇਦਾਂ ਤੇ ਪੋਥੀਆਂ ਵਿੱਚ, ਕੀ ਲਿਖਿਆ ਵੇਦਾਂ ਤੇ ਪੋਥੀਆਂ ਵਿੱਚ, ਵਰਕੇ ਸਾਰੇ ਦੇ ਸਾਰੇ ਫਰੋਲ ਦਿੱਤੇ, ਅੰਨ੍ਹੀ ਸ਼ਰਧਾ ਅੰਧ ਵਿਸ਼ਵਾਸ ਸਾਰੇ, ਅੰਨ੍ਹੀ ਸ਼ਰਧਾ ਅੰਧ ਵਿਸ਼ਵਾਸ ਸਾਰੇ ਬਾਬਾ ਸਾਹਿਬ ਨੇ ਮਿੱਟੀ ਦੇ ਵਿੱਚ ਰੋਲ ਦਿੱਤੇ। ਪੱਖਪਾਤ ਦਾ ਕੋਈ ਨਾ ਲਿਹਾਜ਼ ਕੀਤਾ, ਸੱਚੋ ਸੱਚ ਦੀ ਤੱਕੜੀ ਤੋਲ ਦਿੱਤੇ। ਸਾਡੀ ਸੋਚ ਨੂੰ ਕਰ ਆਜ਼ਾਦ ਦਿੱਤਾ, ਬੂਹੇ ਬੰਦ ਦਿਮਾਗਾਂ ਦੇ ਖੋਲ੍ਹ ਦਿੱਤੇ। ਭਾਈਚਾਰਾ, ਆਜ਼ਾਦੀ, ਨਿਆਂ ਵਰਗੇ ਸ਼ਬਦ ਨਵੇਂ ਤੋਂ ਨਵੇਂ ਅਨਮੋਲ ਦਿੱਤੇ। ਮੁਰਦਾ ਲੋਕਾਂ ਵਿੱਚ ਵੀ ਜ਼ਿੰਦਗੀ ਪਾ ਗਿਆ ਉਹ ਸਹਿਜਲਾ ਬੰਦ ਜ਼ਬਾਨਾਂ ਨੂੰ ਬੋਲ ਦਿੱਤੇ। ਇਹਦੇ ਵਿੱਚ ਇਹ ਲਿਖਿਆ ਗਿਆ ਕਿ ਅਸੀਂ ਹੁਣ ਤੱਕ ਵੇਦਾਂ, ਪੋਥੀਆਂ, ਕੁਰਾਨ ਸਾਰੇ ਚੀਜ਼ਾਂ ਨੂੰ ਫਰੋਲਿਆ, ਪੜ੍ਹਿਆ, ਉਹਨਾਂ ਵਿੱਚ ਕੀ ਲਿਖਿਆ ਸੀ ਉਹ ਵੀ ਪੜ੍ਹਿਆ। ਸਾਨੂੰ ਸਿਰਫ ਉਹਨਾਂ ਵਿੱਚ ਅੰਨ੍ਹੀ ਸ਼ਰਧਾ, ਅੰਧ ਵਿਸ਼ਵਾਸ ਜਾਂ ਹੋਰ ਕਿਸੇ ਚੀਜ਼ ਦੀ ਕੱਟੜਪੰਥੀ ਜਾਂ ਇਸ ਨੂੰ ਨਹੀਂ ਮੰਨਣਾ ਜਾਂ ਉਸ ਨੂੰ ਨਹੀਂ ਮੰਨਣਾ, ਸਿਰਫ ਇਹੀ ਚੀਜ਼ਾਂ ਦੇ ਵਿੱਚ ਅਸੀਂ ਫਸੇ ਰਹੇ। ਪਰ ਬਾਬਾ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਮੈਂ ਕਿਸੇ ਪੱਖਪਾਤ ਦਾ ਲਿਹਾਜ਼ ਨਹੀਂ ਕੀਤਾ, ਕਿਸੇ ਦੇ ਧਰਮ ਦੇ ਲਈ ਲਿਹਾਜ਼ ਨਹੀਂ ਕੀਤਾ ਜਾਂ ਕਿਸੇ ਇੱਕ ਧਰਮ ਲਈ ਇਸ ਸੰਵਿਧਾਨ ਨੂੰ ਨਹੀਂ ਲਿਖਿਆ। ਮੈਂ ਸਿਰਫ ਸੱਚ ਨੂੰ ਤੱਕੜੀ ਦੇ ਵਿੱਚ ਪਾ ਕੇ ਤੋਲਿਆ ਵਾ ਅਤੇ ਮੈਂ ਆਪਣੀ ਸੋਚ ਨੂੰ ਆਜ਼ਾਦ ਕਰ ਦਿੱਤਾ, ਲੋਕਾਂ ਦੀ ਸੋਚ ਨੂੰ ਆਜ਼ਾਦ ਕਰ ਦਿੱਤਾ ਕਿ ਉਹਨਾਂ ਦੇ ਜਿਹੜੇ ਸੋਚ ਵਾਲੇ ਬੂਹੇ ਬੰਦ ਪਏ ਸੀ ਉਹਨਾਂ ਨੂੰ ਖੋਲ੍ਹ ਦਿੱਤਾ।
ਭਾਈਚਾਰਾ ਬਣਾਇਆ, ਆਜ਼ਾਦੀ ਦਿੱਤੀ, ਨਿਆਂ ਵਰਗੇ ਨਵੇਂ ਨਵੇਂ ਅਨਮੋਲ ਉਹਨਾਂ ਨੂੰ ਸ਼ਬਦ ਦਿੱਤੇ ਬੋਲਣ ਲਈ ਕਿ ਤੁਸੀਂ ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹੋ। ਮੁਰਦਾ ਲੋਕਾਂ ਵਿੱਚ ਵੀ ਗਿਆ ਪਾ ਗਿਆ ਜ਼ਿੰਦਗੀ, ਸਹਿਜਲ ਬੰਦ ਜ਼ਬਾਨੋਂ ਵੀ ਬੋਲ ਦਿੱਤੇ। ਮੁਰਦਿਆਂ ਵਿੱਚ ਵੀ ਜ਼ਿੰਦਗੀ ਪਾਤੀ ਸੰਵਿਧਾਨ ਨੇ, ਜਿਹੜੇ ਇਸ ਸੰਵਿਧਾਨ ਦੇ ਵਿੱਚ ਤੁਹਾਡੇ ਲਈ ਹੱਕ ਲਿਖੇ ਹੋਏ। ਤੇ ਫਿਰ ਉਸ ਤੋਂ ਬਾਅਦ ਜਦੋਂ ਸੰਵਿਧਾਨ ਨੂੰ ਪੂਰਨ ਰੂਪ ਵਿੱਚ ਪਾਸ ਕੀਤਾ ਗਿਆ ਜਾਂ ਲਾਗੂ ਕੀਤਾ ਗਿਆ, ਉਸ ਤੋਂ ਬਾਅਦ ਇੱਥੇ ਇੱਕ ਬਹੁਤ ਸੋਹਣੀ ਚਾਰ ਕੁ ਅੱਖਰਾਂ ਦੀ ਸਤਰ ਹੈ, ਪੜ੍ਹਾਂਗੇ ਸੋਹਣ ਸਹਿਜਲ ਦੀ, ਜਿਹਨੇ ਲਿਖਿਆ, ਇੱਥੇ ਤੱਕ ਲਿਆਉਣ ਲਈ ਕਾਰਵਾਂ ਨੂੰ ਬੇਸ਼ੁਮਾਰ ਤਕਲੀਫਾਂ ਸਹਾਰੀਆਂ ਨੇ, ਬੜਾ ਘੇਰਿਆ ਘੋਰ ਵਿਰੋਧੀਆਂ ਨੇ, ਨਹੀਂ ਫੇਰ ਵੀ ਹਿੰਮਤਾਂ ਹਾਰੀਆਂ ਮੈਂ, ਪਿੱਛੇ ਜਾਵੇ ਨਾ ਕਾਰਵਾ ਹੀਲੇ, ਲਿਖੀਆਂ ਜੁਗਤਾਂ ਸੰਵਿਧਾਨ ਵਿੱਚ ਸਾਰੀਆਂ ਮੈਂ, ਤੁਹਾਨੂੰ ਦੇਣ ਲਈ ਫੁੱਲਾਂ ਦਾ ਨਿੱਘ ਸਹਿਜਲਾ, ਰਾਤਾਂ ਕੰਢਿਆਂ ਉੱਤੇ ਗੁਜ਼ਾਰੀਆਂ ਮੈਂ। ਸੋ ਇਹਦੇ ਵਿੱਚ ਇਹ ਵੀ ਲਿਖਿਆ ਕਿ ਸੰਵਿਧਾਨ ਨੂੰ ਇੱਥੋਂ ਤੱਕ ਲਿਆਉਣ ਲਈ ਬੜੀਆਂ ਤਕਲੀਫਾਂ ਦੀ ਸਹਾਰੀਆਂ ਬਾਬਾ ਸਾਹਿਬ ਨੇ ਬਹੁਤ ਕੁਝ ਝੱਲਿਆ, ਵਿਰੋਧੀਆਂ ਦੇ ਵਿਰੋਧੀਆਂ ਨੂੰ ਆਪਣੇ ਖਿਲਾਫ ਬੋਲਦੇ ਸੁਣਿਆ ਜਾਂ ਹੋਰ ਚੀਜ਼ਾਂ ਬੜੀਆਂ ਸਹਾਰੀਆਂ, ਬੜਾ ਘੇਰਿਆ ਵਿਰੋਧੀਆਂ ਨੇ, ਪਰ ਫਿਰ ਵੀ ਬਾਬਾ ਸਾਹਿਬ ਨੇ ਹਿੰਮਤ ਨਹੀਂ ਹਾਰੀ ਤੇ ਪਿੱਛੇ ਜਾਵੇ ਨਾ ਕਾਰਵਾ ਕਿਸੇ ਹੀਲੇ, ਜੋ ਉਹਨਾਂ ਦਾ ਮਕਸਦ ਸੀ ਕਦੇ ਪਿੱਛੇ ਨਹੀਂ ਮੁੜਿਆ। ਉਹਨਾਂ ਨੇ ਸੰਵਿਧਾਨ ਦੇ ਵਿੱਚ ਸਭ ਕੁਝ ਲਿਖ ਕੇ ਸਾਰਿਆਂ ਦੇ ਮੂੰਹ ਬੰਦ ਕਰ ਦਿੱਤੇ ਤੇ ਤੁਹਾਨੂੰ ਦੇਣ ਲਈ ਫੁੱਲਾਂ ਦਾ ਨਿੱਘ ਸਹਿਜਲਾ, ਰਾਤਾਂ ਕੰਢਿਆਂ ਉੱਤੇ ਗੁਜ਼ਾਰੀਆਂ ਮੈਂ, ਕਿ ਸਾਡੇ ਲੋਕਾਂ ਨੂੰ ਇੱਕ ਆਰਾਮ ਦੀ ਜ਼ਿੰਦਗੀ ਮਿਲ ਸਕੇ, ਇਸ ਲਈ ਬਾਬਾ ਸਾਹਿਬ ਨੇ ਸੰਵਿਧਾਨ ਨੂੰ ਤੁਹਾਡੇ ਸਾਹਮਣੇ ਸਮਰਪਿਤ ਕੀਤਾ। ਹੁਣ ਸੰਵਿਧਾਨ ਦੇ ਵਿੱਚ ਕੱਲ੍ਹ ਨੂੰ ਆਪਾਂ ਇਸ ਦਾ ਸ਼ੁਰੂਆਤ ਕਰਾਂਗੇ ਤੇ ਇਹਦੇ ਵਿੱਚ ਲਿਖਿਆ ਕੀ ਹੈ ਕਿ ਤੁਹਾਡੇ ਕੀ ਲਿਖਿਆ ਕਿ ਤੁਹਾਡੇ ਲੋਕਾਂ ਲਈ ਕੀ ਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਦੱਸ ਦਿੰਦਾ ਕਿ ਕੀ ਹੈ ਇਹਦੇ ਵਿੱਚ। ਆ ਕੱਲ੍ਹ ਨੂੰ ਆਪਾਂ ਆਹ ਪੜ੍ਹਾਂਗੇ ਕਿ ਭਾਰਤ ਦਾ ਸੰਵਿਧਾਨ ਉਦੇਸ਼ਿਕਾ ਕੀ ਹੈ। ਉਸ ਤੋਂ ਬਾਅਦ ਫਿਰ ਭਾਗ ਪਹਿਲਾ ਸੰਘ ਅਤੇ ਰਾਜ ਖੇਤਰ, ਇਹ ਸ਼ੁਰੂ ਹੋ ਜਾਣਗੇ। ਇਹਦੇ ਬਾਰੇ ਤੁਹਾਨੂੰ ਆਪਾਂ ਕੱਲ੍ਹ ਦੱਸਾਂਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਸਾਡੇ ਵਿਚਾਰ ਕਿਵੇਂ ਦੇ ਲੱਗੇ ਉਹ ਵੀ ਜ਼ਰੂਰ ਦੱਸਿਓ। ਬਾਕੀ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਦੇ ਜਾਚਕ ਹਾਂ ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।